ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਦਿਨ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਸਾਰਿਆਂ ਲਈ ਬੇਹੱਦ ਜ਼ਿਆਦਾ ਸੋਹਣਾ ਹੋਵੇ। ਜਦੋਂ ਵੀ ਮੈਂ Program : Aitwaar ਬਾਰੇ ਸੋਚਦੀ ਹਾਂ ਤਾਂ ਹਮੇਸ਼ਾ ਤੁਹਾਡੇ ਹੀ ਕਮੈਂਟਸ ਪੜ੍ਹਦੀ ਹਾਂ ਤੇ ਮੈਨੂੰ ਬੜਾ ਚੰਗਾ ਲੱਗਦਾ ਹੈ ਕਿ ਵੀ ਹੁਣ ਮੈਨੂੰ ਜ਼ਿਆਦਾ ਇਸ ਪ੍ਰੋਗਰਾਮ ਨੂੰ ਕਰਨ ਵੇਲੇ ਸੋਚਣਾ ਨਹੀਂ ਪੈਂਦਾ। ਪਹਿਲਾਂ ਆਪਾਂ ਥੋੜ੍ਹੀਆਂ ਜਿਹੀਆਂ ਹਲਕੀਆਂ ਫੁਲਕੀਆਂ ਗੱਲਾਂ ਕਰਦੇ ਹਾਂ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਕਿ ਜਿਹੜੀਆਂ ਵੀ ਮੈਂ ਗੱਲਾਂ ਕਰਦੀ ਹਾਂ ਸ਼ਾਇਦ ਉਹ ਮੇਰੇ ਆਪਣੇ ਨਾਲ ਵਾਪਰੀਆਂ ਹੁੰਦੀਆਂ ਨੇ ਤੇ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਮੈਂ ਸ਼ਾਇਦ ਬਹੁਤ ਜ਼ਿਆਦਾ ਉਦਾਸ ਰਹਿੰਦੀ ਹਾਂ, ਪਰ ਇੱਦਾਂ ਦੀ ਕੋਈ ਗੱਲ ਨਹੀਂ। ਪਹਿਲੀ ਗੱਲ ਤਾਂ ਦੁਨੀਆ 'ਤੇ ਇਹੋ ਜਿਹਾ ਕੋਈ ਬੰਦਾ ਨਹੀਂ ਹੁੰਦਾ ਜਿਹਦਾ ਕੋਈ ਤਜਰਬਾ ਨਾ ਰਿਹਾ ਹੋਵੇ, ਜਿਹਦੇ ਨਾਲ ਕੁਛ ਵਾਪਰਿਆ ਨਾ ਹੋਵੇ। ਪਰ ਹਾਂ, ਜੇ ਤੁਸੀਂ ਉਸ ਵਾਪਰੇ ਹੋਏ ਦੇ ਵਿੱਚ ਹੀ ਸਾਰੀ ਜ਼ਿੰਦਗੀ ਵੜੇ ਰਹਿੰਦੇ ਹੋ ਤਾਂ ਮੈਨੂੰ ਲੱਗਦਾ ਹੈ ਕਿ ਤੁਸੀਂ ਉਦਾਸ ਹੋ ਸਕਦੇ ਹੋ। ਪਰ ਜਿੰਨਾ ਲੋਕਾਂ ਨੂੰ ਉਹਨਾਂ ਚੀਜ਼ਾਂ ਨੂੰ ਠੀਕ ਕਰਨਾ ਆਉਂਦਾ ਜਾਂ ਉਹਨਾਂ ਚੋਂ ਨਿਕਲਣਾ ਆਉਂਦਾ, ਉਹ ਕਦੇ ਵੀ ਉਦਾਸ ਨਹੀਂ ਹੁੰਦੇ। ਅਤੇ ਦੂਜੀ ਚੀਜ਼ ਹੈ ਕਿ ਜਦੋਂ ਆਪਾਂ ਕਿਸੇ ਨੂੰ ਕੋਈ ਸਲਾਹ ਦਿੰਦੇ ਹਾਂ ਨਾ, ਤਾਂ ਹਰ ਬੰਦਾ ਇਹ ਸੋਚਣ ਲੱਗ ਜਾਂਦਾ ਵੀ ਜਦੋਂ ਤੱਕ ਤੁਹਾਡੇ 'ਤੇ ਆਪਣੇ 'ਤੇ ਨਾ ਬੀਤੀ ਹੋਵੇ ਤਾਂ ਤੁਹਾਨੂੰ ਉਦੋਂ ਤੱਕ ਨਹੀਂ ਪਤਾ ਲੱਗਦਾ। ਦੂਜਿਆਂ ਨੂੰ ਕਹਿਣਾ ਜਾਂ ਦੂਜੇ ਨੂੰ ਸਲਾਹ ਦੇਣੀ ਬੇਹੱਦ ਜ਼ਿਆਦਾ ਸੌਖੀ ਹੁੰਦੀ ਆ। ਮੈਨੂੰ ਲੱਗਦਾ ਹੈ ਕਿ ਵੀ ਜੇ ਤੁਹਾਨੂੰ ਕੋਈ ਚੰਗੀ ਜ਼ਿੰਦਗੀ ਜਿਉਣ ਲਈ ਜਾਂ ਚੜ੍ਹਦੀ ਕਲਾ 'ਚ ਰਹਿਣ ਲਈ ਜਾਂ ਜ਼ਿੰਦਗੀ ਨੂੰ ਮਾਣਨ ਦੀ ਸਲਾਹ ਦੇ ਰਿਹਾ ਨਾ, ਤਾਂ ਬਹੁਤ ਸਾਰੇ ਲੋਕ ਇਹ ਸਲਾਹਾਂ ਨੇ ਜਿਹੜੀਆਂ ਉਹ ਪੈਸੇ ਖਰਚ ਕੇ ਲੈਣ ਜਾਂਦੇ ਨੇ, ਅਤੇ ਜੇ ਉਹੀ ਸਲਾਹ ਸਾਨੂੰ ਘਰੇ ਬੈਠੇ ਕਿਸੇ ਤੋਂ ਸੁਣਨ ਨੂੰ ਮਿਲਦੀ ਆ ਤਾਂ ਮੈਨੂੰ ਲੱਗਦਾ ਉਹ ਜ਼ਿੰਦਗੀ ਦੇ ਵਿੱਚ ਅਡੋਪਟ ਕਰ ਲੈਣੀ ਚਾਹੀਦੀ ਆ। ਮੈਂ ਜਿੰਨੇ ਵੀ ਲੋਕਾਂ ਨੂੰ ਮਿਲਦੀ ਹਾਂ, ਜਿੰਨਾਂ ਤੋਂ ਵੀ ਮੈਨੂੰ ਥੋੜ੍ਹਾ ਜਿਹਾ ਵੀ ਕੁਛ ਚੰਗਾ ਸੁਣਨ ਨੂੰ ਮਿਲਦਾ ਤਾਂ ਮੈਂ ਜ਼ਰੂਰ ਸਿੱਖ ਕੇ ਆਉਂਦੀ ਹਾਂ। ਅਤੇ ਨਾ ਹੀ ਮੈਂ ਬਹੁਤ ਜ਼ਿਆਦਾ ਉਦਾਸ ਰਹਿੰਦੀ ਹਾਂ, ਮੈਂ ਤਾਂ ਬਹੁਤ ਹੱਸਦੀ ਹਾਂ। ਮੇਰੀ ਜ਼ਿੰਦਗੀ 'ਚ ਇਹੋ ਜਿਹੀ ਕੋਈ ਕਮੀ ਨਹੀਂ ਕਿ ਜਿਹਦੇ ਨਾਲ ਉਦਾਸੀਆਂ ਮੇਰੇ ਆਲੇ ਦੁਆਲੇ ਰਹਿਣ। ਅਤੇ ਅੱਜ ਜਿਹੜਾ ਵਿਸ਼ਾ ਹੈ ਮੈਂ ਉਹ ਤੁਹਾਡੇ ਕਮੈਂਟਸ ਤੋਂ ਹੀ ਸੋਚਿਆ ਸੀਗਾ ਕਿ ਵੀ ਬਹੁਤ ਸਾਰੀਆਂ ਕੁੜੀਆਂ ਖਾਸ ਕਰਕੇ ਇਹ ਚੀਜ਼ ਦੀ ਕੰਪਲੇਨ ਕਰਦੀਆਂ ਨੇ ਕਿ ਜਦੋਂ ਸਾਡੇ ਘਰਾਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਨਾਲ ਸਾਡੀ ਬਣਦੀ ਨਹੀਂ, ਉਹਨਾਂ ਨਾਲ ਅਸੀਂ ਕਿਵੇਂ ਰਹੀਏ। ਮਤਲਬ ਸਿੱਧੇ ਜਾਂ ਅਸਿੱਧੇ ਤੌਰ 'ਤੇ ਸਾਰੀਆਂ ਕੁੜੀਆਂ ਇਹੀ ਪੁੱਛਣਾ ਚਾਹੁੰਦੀਆਂ ਹੁੰਦੀਆਂ ਨੇ ਵੀ ਸਾਡੀ ਘਰਾਂ 'ਚ ਸੱਸਾਂ ਨਾਲ, ਦਰਾਣੀਆਂ ਜਠਾਣੀਆਂ ਨਾਲ ਜਾਂ ਫਿਰ ਨਣਾਨਾਂ ਨਾਲ ਨਹੀਂ ਬਣਦੀ। ਮੈਨੂੰ ਕਈ ਵਾਰੀ ਨਾ ਬੜਾ ਹਾਸਾ ਆਉਂਦਾ ਹੁੰਦਾ ਇਹਨਾਂ ਚੀਜ਼ਾਂ 'ਤੇ। ਚਲੋ ਜਿਹਦੇ ਨਾਲ ਵਾਪਰਦੀ ਆ ਵਾਕਈ ਪਤਾ ਤਾਂ ਉਹਨੂੰ ਹੀ ਹੋਊਗਾ ਵੀ ਉਹਦੇ ਨਾਲ ਕਿਵੇਂ ਵਾਪਰ ਰਿਹਾ, ਹੈ ਨਾ। ਪਰ ਮੈਨੂੰ ਬਹੁਤ ਹਾਸਾ ਆਉਂਦਾ ਹੈ ਕਿ ਵੀ ਅਸੀਂ ਕੁੜੀਆਂ, ਅਸੀਂ ਜਨਾਨੀਆਂ ਪੜ੍ਹ ਲਿਖ ਗਈਆਂ, ਪਰ ਪਤਾ ਨਹੀਂ ਕਿਉਂ ਸਾਡੀ ਸੋਚ ਹਾਲੇ ਤੱਕ ਵੀ ਨਾ ਬਹੁਤ ਸਾਲ ਪਿੱਛੇ ਖੜ੍ਹੀ ਆ।
ਜਿਹੜੇ ਬੰਦੇ ਹੁੰਦੇ ਨੇ ਉਹ ਲੜਦੇ ਹੋਣ ਤਾਂ ਮੈਨੂੰ ਲੱਗਦਾ ਕਿ ਬੰਦਾ ਮੰਨ ਵੀ ਲਵੇ, ਕਿਉਂਕਿ ਬੰਦਿਆਂ ਨੇ ਜਾਇਦਾਦ ਪਿੱਛੇ ਲੜਨਾ ਹੁੰਦਾ, ਘਰਾਂ ਪਿੱਛੇ ਲੜਨਾ ਹੁੰਦਾ, ਪੈਸੇ ਪਿੱਛੇ ਲੜਨਾ ਹੁੰਦਾ, ਉਹਨਾਂ ਦੇ ਨਾਂ ਜਾਇਦਾਦਾਂ ਹੁੰਦੀਆਂ ਨੇ ਅਤੇ ਉਸ ਚੀਜ਼ ਲਈ ਉਹ ਇੱਕ ਦੂਜੇ ਨਾਲ ਲੜਦੇ ਚੰਗੇ ਵੀ ਲੱਗਦੇ ਨੇ। ਪਰ ਜਨਾਨੀਆਂ ਕਿਸੇ ਵੀ ਘਰ 'ਚ ਰਹਿੰਦੀਆਂ ਨੇ, ਚਾਹੇ ਉਹ ਦੋ ਜਾਣੀਆਂ ਹੋਣ, ਤਿੰਨ ਜਾਣੀਆਂ ਹੋਣ, ਉਹ ਰਸੋਈ ਦੇ ਕੰਮਾਂ ਪਿੱਛੇ ਹੀ ਲੜੀ ਜਾਂਦੀਆਂ ਨੇ, ਮਤਲਬ ਰਸੋਈ 'ਚ ਹੀ ਭਿੜਦੀਆਂ ਰਹਿੰਦੀਆਂ ਨੇ ਆਪਸ ਵਿੱਚ, ਹੈ ਨਾ। ਹੁਣ ਤੁਸੀਂ ਦੇਖੋ ਕਿ ਤੁਹਾਡੇ ਘਰਾਂ ਦੇ ਵਿੱਚ ਵੀ ਤੁਸੀਂ ਦੋ ਤਿੰਨ ਜਾਣੀਆਂ ਰਹਿੰਦੀਆਂ ਹੋਵੋਗੀਆਂ, ਕਿਹੜਾ ਮੁੱਦਾ ਹੋਏਗਾ ਤੁਹਾਡਾ? ਨਾ ਤਾਂ ਪੈਸਿਆਂ ਦਾ ਮੁੱਦਾ ਹੋਊਗਾ, ਨਾ ਤੁਹਾਡੇ ਨਾਲ ਜ਼ਮੀਨਾਂ ਹੋਣਗੀਆਂ ਵੀ ਤੁਸੀਂ ਉਹਨਾਂ ਪਿੱਛੇ ਲੜਦੀਆਂ ਹੋਵੋਗੀਆਂ ਨਾ। ਅਸੀਂ ਕਾਹਦੇ ਪਿੱਛੇ ਲੜਦੇ ਹਾਂ? ਅਸੀਂ ਘਰ 'ਚ ਸਿਰਫ ਇੱਕ ਰਸੋਈ ਹੈ ਜਿਹਦੇ ਪਿੱਛੇ ਅਸੀਂ ਲੜੀ ਜਾਂਦੇ ਹਾਂ। ਉਹਦੇ 'ਚ ਹੁੰਦੇ ਨੇ ਕਿ ਸਾਡੇ ਕੰਮਕਾਰ, ਕਿ ਵੀ ਮੇਰੇ ਤੋਂ ਵੱਧ ਕਰਾਇਆ ਜਾਂਦਾ, ਤੂੰ ਘੱਟ ਕੰਮ ਕਰਦੀ ਆ, ਜਾਂ ਮੈਨੂੰ ਜ਼ਿਆਦਾ ਸਵੇਰੇ ਉੱਠਣਾ ਪੈਂਦਾ, ਤੂੰ ਲੇਟ ਉੱਠਦੀ ਆ, ਜਾਂ ਫਿਰ ਛੋਟੀਆਂ ਛੋਟੀਆਂ ਚੀਜ਼ਾਂ ਕਿ ਜਿਹੜੀ ਤੂੰ ਆਹ ਚੀਜ਼ ਮੈਨੂੰ ਕਹੀ ਆ, ਮੈਨੂੰ ਲੱਗਦਾ ਇਹ ਤੂੰ ਗੁੱਸੇ ਨਾਲ ਕਹੀ ਆ, ਇਹ ਤੂੰ ਮੈਨੂੰ ਮਿਹਣਾ ਮਾਰਿਆ। ਅਤੇ ਜ਼ਿਆਦਾਤਰ ਇਹ ਚੀਜ਼ ਜਿਹੜੀ ਵਾਪਰਦੀ ਆ ਨਾ, ਉਹ ਸੱਸ ਨੂੰਹ 'ਚ ਵਾਪਰਦੀ ਆ। ਅਤੇ ਜਿਹੜੀਆਂ ਸੱਸਾਂ ਹੁੰਦੀਆਂ ਨੇ ਉਹ ਵੀ ਜਦੋਂ ਇਹਨਾਂ ਘਰਾਂ 'ਚ ਵਿਆਹ ਕੇ ਆਈਆਂ ਹੁੰਦੀਆਂ ਨੇ, ਕਈ ਵਾਰ ਉਹਨਾਂ ਨੂੰ ਉਹ ਸੁਖਾਵਾਂ ਮਾਹੌਲ ਨਹੀਂ ਮਿਲਦਾ ਕਿ ਜਿਹਨੂੰ ਸੋਚ ਕੇ ਉਹ ਅਗਲੀਆਂ ਕੁੜੀਆਂ ਨੂੰ ਸੁਖਾਵਾਂ ਮਾਹੌਲ ਦੇ ਸਕਣ। ਉਹ ਵਿਚਾਰੀਆਂ ਜੋ ਜ਼ਿੰਦਗੀ 'ਚ ਉਹਨਾਂ ਨੂੰ ਮਿਲਿਆ ਹੁੰਦਾ, ਉਹੀ ਅਗਲੀ ਪੀੜ੍ਹੀ ਨੂੰ ਦਿੰਦੀਆਂ ਰਹਿੰਦੀਆਂ ਨੇ। ਕਹਿੰਦੇ ਨੇ ਕਿ ਦੋ ਪੀੜ੍ਹੀਆਂ ਦੇ ਵਿੱਚ ਜਿਹੜਾ ਕਲੈਸ਼ ਆ ਨਾ, ਉਹ ਸੋਚ ਦਾ ਇੰਨਾ ਜ਼ਿਆਦਾ ਨਹੀਂ ਹੁੰਦਾ ਜਿੰਨਾ ਕਿ ਇਸ ਚੀਜ਼ ਦਾ ਹੁੰਦਾ ਕਿ ਵੀ ਜਿਹੜਾ ਕੁਝ ਸਾਡੇ ਮਾਪਿਆਂ ਨੇ ਸਾਡੇ ਨਾਲ ਕੀਤਾ, ਚਾਹੇ ਉਹ ਵਿਹਾਰ ਸੀ, ਚਾਹੇ ਉਹ ਸਹੂਲਤਾਂ ਜਿਹੜੀਆਂ ਸਾਨੂੰ ਦਿੱਤੀਆਂ ਗਈਆਂ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਅਗਲੀ ਪੀੜ੍ਹੀ ਨੂੰ ਉਹੀ ਦਿੰਦੇ ਰਹੀਏ। ਜਿਵੇਂ ਤੁਸੀਂ ਬਹੁਤ ਸਾਰੀਆਂ ਬਜ਼ੁਰਗ ਜਿਹੜੀਆਂ ਘਰਾਂ 'ਚ ਹੁੰਦੀਆਂ ਨੇ, ਉਹਨਾਂ ਤੋਂ ਸੁਣਿਆ ਹੋਊਗਾ ਕਿ ਵੀ ਅੱਜ ਕੱਲ੍ਹ ਦਿਆਂ ਨੂੰ ਤਾਂ ਐਵੇਂ ਖੰਭ ਲੱਗੇ ਹੋਏ ਨੇ, ਸਾਨੂੰ ਤਾਂ ਪੁੱਛੇ ਬਿਨਾਂ ਰਿਸ਼ਤੇਦਾਰੀ 'ਚ ਜਾਣ ਦਾ ਵੀ ਮੌਕਾ ਨਹੀਂ ਸੀ ਮਿਲਦਾ, ਸਾਨੂੰ ਤਾਂ ਖਰਚਾ ਵੀ ਆ ਜਿਹੜਾ ਵੱਡੇ ਬਜ਼ੁਰਗਾਂ ਤੋਂ ਮੰਗ ਕੇ ਲੈਣਾ ਪੈਂਦਾ ਸੀ। ਇੱਥੋਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਬੰਦਾ ਅਗਲੀ ਪੀੜ੍ਹੀ ਨੂੰ ਉਹੀ ਚੀਜ਼ ਦੇ ਰਿਹਾ ਜੋ ਉਹਨੂੰ ਪਿੱਛੇ ਮਿਲੀ। ਜੇ ਉਹਨੂੰ ਪਿੱਛੇ ਸੁਖਾਵਾਂ ਮਾਹੌਲ ਮਿਲਿਆ ਹੁੰਦਾ, ਉਹਨੂੰ ਘਰ 'ਚ ਥੋੜ੍ਹੀ ਜਿਹੀ ਆਜ਼ਾਦੀ ਮਿਲੀ ਹੁੰਦੀ, ਉਹਨੂੰ ਆਉਣ ਜਾਣ ਦੀ ਆਜ਼ਾਦੀ ਮਿਲੀ ਹੁੰਦੀ, ਤਾਂ ਉਹ ਆਪਣੀ ਅਗਲੀ ਪੀੜ੍ਹੀ ਨੂੰ ਉਹੀ ਆਜ਼ਾਦੀ ਦਿੰਦਾ। ਬਹੁਤੇ ਲੋਕ ਸਮਝ ਵੀ ਜਾਂਦੇ ਨੇ, ਹੋਰ ਨਵੇਂ ਨਿਆਣਿਆਂ ਦੀ ਸੋਚ ਨਾਲ ਤੁਰਦੇ ਵੀ ਨੇ, ਉਹਨਾਂ ਦੀਆਂ ਗੱਲਾਂ ਨੂੰ ਮੰਨਦੇ ਵੀ ਨੇ। ਅਤੇ ਇੱਦਾਂ ਹੀ ਜਿਹੜੇ ਨਵੇਂ ਨਿਆਣੇ ਹੁੰਦੇ ਨੇ ਨਾ, ਉਹ ਮਾਂ ਪਿਓ ਤੋਂ ਉਹ ਚੀਜ਼ਾਂ ਭਾਲਦੇ ਰਹਿੰਦੇ ਨੇ ਜਿਹੜੀਆਂ ਉਹ ਅੱਗੇ ਜਾ ਕੇ ਆਪਣੀ ਔਲਾਦ ਨੂੰ ਦੇਣਗੇ। ਪਰ ਜਦੋਂ ਅਸੀਂ ਵੀ ਮਾਪੇ ਬਣਾਂਗੇ ਨਾ, ਸਾਡੀ ਸੋਚ ਵੀ ਇੱਥੇ ਹੀ ਆ ਕੇ ਖਲੋ ਜਾਂਦੀ ਆ। ਅਸੀਂ ਵੀ ਆਪਣੇ ਨਿਆਣਿਆਂ ਨੂੰ ਆਜ਼ਾਦੀ ਸੋਚ ਕੇ ਹੀ ਦਿੰਦੇ ਹਾਂ, ਅਸੀਂ ਵੀ ਉਹਨਾਂ ਨੂੰ ਖਰਚਾ ਸੋਚ ਕੇ ਦਿੰਦੇ ਹਾਂ, ਅਸੀਂ ਵੀ ਉਹਨਾਂ ਨੂੰ ਘਰੋਂ ਬਾਹਰ ਜਿਹੜਾ ਪੈਰ ਆ ਉਹ ਪੁੱਟਣ ਵੇਲੇ ਸੌ ਹਦਾਇਤਾਂ ਦਿੰਦੇ ਹਾਂ। ਅਤੇ ਇਸ ਤ ਇੱਕ ਤਰੀਕੇ ਨਾਲ ਇਹ ਦੋ ਪੀੜ੍ਹੀਆਂ ਦਾ ਜਿਹੜਾ ਮੁੱਦਾ ਹੈ ਨਾ, ਇਸੇ ਢੰਗ ਦਾ ਬਣਦਾ ਹੈ ਕਿ ਵੀ ਜੋ ਸਾਡੇ ਮਾਪਿਆਂ ਨੇ ਦਿੱਤਾ ਸਾਨੂੰ, ਅਸੀਂ ਅਗਲੀ ਪੀੜ੍ਹੀ ਨੂੰ ਦੇਈ ਜਾਂਦੇ ਹਾਂ ਬਸ। ਅਤੇ ਜ਼ਿਆਦਾਤਰ ਜਨਾਨੀਆਂ ਘਰਾਂ 'ਚ ਇਹ ਚੀਜ਼ ਕਰਦੀਆਂ ਨੇ। ਜਿਵੇਂ ਕੁੜੀਆਂ ਵੀ ਜਦੋਂ ਕਿਸੇ ਘਰ 'ਚ ਨਵੀਆਂ ਨਵੀਆਂ ਆਉਂਦੀਆਂ ਨੇ ਨਾ, ਤਾਂ ਉਹਨਾਂ ਨੂੰ ਪਤਾ ਨਹੀਂ ਕਿਉਂ ਐਂ ਲੱਗਦਾ ਹੁੰਦਾ ਵੀ ਇੱਥੇ ਮਤਲਬ ਮੇਰੀ ਦੁਨੀਆ ਹੀ ਬਦਲ ਗਈ, ਦੁਨੀਆ ਬਦਲ ਗਈ ਮਤਲਬ ਵੀ ਮੇਰੇ ਨਾਲ ਸਾਰਾ ਕੁਛ ਚੰਗਾ ਹੀ ਹੋਊਗਾ। ਕਦੇ ਵੀ ਇਹ ਨਹੀਂ ਹੁੰਦਾ ਵੀ ਜੇ ਤੁਸੀਂ ਕਿਸੇ ਘਰ 'ਚ ਵਿਆਹ ਕੇ ਜਾਓ, ਉੱਥੇ ਤੁਹਾਨੂੰ ਕੋਈ ਹਮੇਸ਼ਾ ਮਤਲਬ ਉਹੋ ਜਿਹੀ ਜ਼ਿੰਦਗੀ ਦਊਗਾ ਵੀ ਜਿਹੋ ਜਿਹੀ ਤੁਹਾਨੂੰ ਚਾਹੀਦੀ ਸੀ। ਕਦੇ ਕਦੇ ਜ਼ਿੰਦਗੀ ਉੱਥੇ ਥੋੜ੍ਹੀਆਂ ਥੋੜ੍ਹੀਆਂ ਸ਼ਰਤਾਂ 'ਤੇ ਵੀ ਕੱਢਣੀ ਪੈਂਦੀ ਆ। ਥੋੜ੍ਹੇ ਥੋੜ੍ਹੇ ਨਵੇਂ ਮਾਹੌਲ 'ਚ ਜਦੋਂ ਅਸੀਂ ਜਾਂਦੇ ਹਾਂ ਨਾ, ਸਾਨੂੰ ਛੋਟੀ ਛੋਟੀ ਚੀਜ਼ ਵੀ ਬੁਰੀ ਲੱਗਦੀ ਆ, ਪਰ ਜਿਵੇਂ ਜਿਵੇਂ ਅਸੀਂ ਉਸ ਘਰ ਦੇ ਰੰਗ 'ਚ ਰੰਗੇ ਜਾਂਦੇ ਹਾਂ ਤਾਂ ਬੜੀਆਂ ਚੀਜ਼ਾਂ ਨੇ ਜਿੰਨੀਆਂ ਨੂੰ ਜਿਨ੍ਹਾਂ ਨੂੰ ਅਸੀਂ ਨਜ਼ਰਅੰਦਾਜ਼ ਕਰਨਾ ਸਿੱਖ ਜਾਂਦੇ ਹਾਂ, ਵੀ ਸਾਨੂੰ ਯਾਦ ਵੀ ਨਹੀਂ ਰਹਿੰਦਾ ਵੀ ਯਾਰ ਸਵੇਰੇ ਮੈਨੂੰ ਕਿਸੇ ਨੇ ਕੀ ਕਿਹਾ ਸੀਗਾ। ਕਦੇ ਕਦੇ ਮਾਹੌਲ ਇੱਦਾਂ ਦਾ ਵੀ ਹੁੰਦਾ ਜਦੋਂ ਨਵੇਂ ਨਵੇਂ ਜਾਈਦਾ ਵੀ ਕਿਸੇ ਨੇ ਛੋਟੀ ਜਿਹੀ ਵੀ ਚੀਜ਼ ਕਹਿਤੀ ਨਾ, ਤਾਂ ਉੱਥੇ ਐਂ ਲੱਗਦਾ ਹੁੰਦਾ ਵੀ ਅੱਛਾ ਮੇਰੇ ਘਰੇ ਤਾਂ ਕਦੇ ਕਿਸੇ ਨੇ ਮੈਨੂੰ ਕਿਹਾ ਨਹੀਂ ਸੀਗਾ। ਜਦ ਕਿ ਸਾਡੇ ਘਰਾਂ 'ਚ ਵੀ ਸਾਡੇ ਨਾਲ ਉਵੇਂ ਦਾ ਵਰਤਾਅ ਬਹੁਤ ਵਾਰੀ ਹੁੰਦਾ ਏ। ਅਸੀਂ ਵੀ ਆਪਣੇ ਪੇਕੇ ਘਰਾਂ 'ਚ ਰਹੇ ਹਾਂ, ਕਈ ਵਾਰੀ ਮਾਂ ਪਿਓ ਇੰਨਾ ਜ਼ਿਆਦਾ ਝਿੜਕ ਦਿੰਦੇ ਹੁੰਦੇ ਸੀਗੇ ਵੀ ਦੋ ਕੁ ਪਲ ਲਈ ਤਾਂ ਇਹ ਸੋਚਣਾ ਸਾਡੇ ਮਾਂ ਪਿਓ ਹੀ ਨੇ, ਇੰਨਾ ਭੈੜਾ ਵਰਤਾਅ ਕਾਹਤੋਂ ਕਰਦੇ ਆ। ਪਰ ਜਦੋਂ ਦੂਜੇ ਘਰ 'ਚ ਅਸੀਂ ਜਾਂਦੇ ਹਾਂ ਤਾਂ ਅਸੀਂ ਛੋਟੀਆਂ ਛੋਟੀਆਂ ਚੀਜ਼ਾਂ ਪਿੱਛੇ ਐਵੇਂ ਲੜਦੇ ਭਿੜਦੇ ਫਿਰੀ ਜਾਂਦੇ ਹਾਂ। ਹੁਣ ਜੇ ਆਪਾਂ ਮੰਨੀਏ ਕਿ ਛੋਟੇ ਛੋਟੇ ਪਰਿਵਾਰ ਨੇ, ਉਹਨਾਂ 'ਚ ਕਿੰਨਾ ਕੁ ਰਸੋਈ ਦਾ ਕੰਮ ਹੋ ਸਕਦਾ ਹੈ ਨਾ। ਅੱਜ ਕੱਲ੍ਹ ਇੰਨੇ ਜ਼ਿਆਦਾ ਡਾਈਟਿੰਗ ਕੌਨਸ਼ੀਅਸ ਨੇ ਲੋਕ, ਸਰੀਰ ਨੂੰ ਲੈ ਕੇ ਇੰਨਾ ਜ਼ਿਆਦਾ ਸੋਚਦੇ ਨੇ ਕਿ ਦੋ ਰੋਟੀਆਂ ਤੋਂ ਵੱਧ ਤੀਜੀ ਰੋਟੀ ਤੁਸੀਂ ਕਿਸੇ ਦੀ ਥਾਲੀ 'ਚ ਧਰ ਦਿਓ ਨਾ ਤਾਂ ਅਗਲਾ ਕਹਿੰਦਾ ਮੈਂ ਨਹੀਂ ਖਾਣੀ। ਅਤੇ ਵਕਤ ਉਹ ਵੀ ਸੀਗਾ ਜਦੋਂ ਇੰਨਾ ਇੰਨਾ ਘਰਾਂ ਦਾ ਕੰਮ ਹੁੰਦਾ ਸੀਗਾ, ਫੇਰ ਵੀ ਪਤਾ ਨਹੀਂ ਕਿਉਂ ਉਹਨਾਂ ਦੀ ਆਪਸ ਵਿੱਚ ਇੰਨੀ ਬਣਦੀ ਹੁੰਦੀ ਸੀ ਦਰਾਣੀਆਂ ਜਠਾਣੀਆਂ ਦੀ, ਸੱਸਾਂ ਨਾਲ, ਨਣਾਨਾਂ ਨਾਲ। ਪਰ ਹੁਣ ਅਸੀਂ ਪਤਾ ਨਹੀਂ ਕਿਉਂ ਇੱਕ ਦੂਜੇ ਤੋਂ ਜ- ਇੰਨੇ ਜ਼ਿਆਦਾ ਔਖੇ ਹਾਂ ਵੀ ਅਸੀਂ ਕਈ ਵਾਰੀ ਘਰ 'ਚ ਬੈਠੇ ਬੰਦੇ ਨੂੰ ਦੇਖ ਕੇ ਨਹੀਂ ਸਿਖਾਉਂਦੇ। ਸਿਰਫ ਗੱਲਾਂ ਕੀ ਹੁੰਦੀਆਂ ਨੇ ਵੀ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਵੀ ਮੈਨੂੰ ਆਹ ਕਹਿ ਦਿੱਤਾ ਸੀ, ਮੈਨੂੰ ਆਹ ਇਹਨੇ ਤਾਨਾ ਮਾਰਿਆ ਸੀ, ਇਹਨੇ ਮੈਨੂੰ ਆਹ ਚੀਜ਼ ਉਸ ਵਕਤ 'ਤੇ ਸੁਣਾਤੀ ਸੀ, ਇਹ ਘਰ ਦਾ ਸਾਰਾ ਕੰਮ ਮੇਰੇ ਜ਼ਿੰਮੇ ਛੱਡ ਦਿੰਦੀ ਆ। ਹੁੰਦਾ ਵੀ ਆ ਕਈ ਵਾਰੀ ਅਸੀਂ ਕਰਦੇ ਵੀ ਹਾਂ, ਅਸੀਂ ਦੂਜੇ ਬੰਦੇ ਨੂੰ ਜਿਹਦੇ ਨਾਲ ਸਾਨੂੰ ਬੇਹੱਦ ਜ਼ਿਆਦਾ ਬਣਾ ਕੇ ਰੱਖਣੀ ਚਾਹੀਦੀ ਆ, ਅਸੀਂ ਉਹਨੂੰ ਬੇਹੱਦ ਜ਼ਿਆਦਾ ਤੰਗ ਕਰ ਦਿੰਦੇ ਹਾਂ। ਮੈਂ ਇੱਕ ਵਾਰੀ ਆਪਣੇ ਇੱਕ ਕਾਲਮ 'ਚ ਇਹ ਚੀਜ਼ ਲਿਖੀ ਸੀਗੀ ਵੀ ਜੇ ਘਰ 'ਚ ਦਸ ਬੰਦੇ ਹੋਣ ਨਾ, ਉਹ ਤਾਂ ਵੀ ਨਹੀਂ ਲੜਦੇ ਮਤਲਬ, ਪਰ ਜੇ ਦੋ ਜਨਾਨੀਆਂ ਹੋਣ ਉਹ ਵੀ ਆਪਸ ਵਿੱਚ ਸਾਰਾ ਦਿਨ ਲੜਦੀਆਂ ਨੇ। ਅਤੇ ਪਰ ਹੋਣਾ ਕੀ ਚਾਹੀਦਾ ਕਿ ਉਹਨਾਂ ਦੀ ਆਪਸ ਵਿੱਚ ਇੰਨੀ ਬਣਨੀ ਚਾਹੀਦੀ ਆ ਕਿ ਉਹ ਉਹਨਾਂ ਦਸਾਂ ਬੰਦਿਆਂ ਨੂੰ ਮੂਹਰੇ ਲਾ ਕੇ ਰੱਖਣ, ਹੈ ਨਾ। ਪਰ ਪਤਾ ਨਹੀਂ ਕਿਉਂ ਸਾਡੇ 'ਚ ਹਾਂ ਧੀਰਜ ਨਹੀਂ ਹੈਗਾ, ਇਹ ਸਬਰ ਨਹੀਂ ਹੈਗਾ, ਅਸੀਂ ਆਪਣੀ ਜਾਤ ਨੂੰ ਬਹੁਤ ਜ਼ਿਆਦਾ ਨਫ਼ਰਤ ਕਰਦੇ ਹਾਂ।
ਸੱਸਾਂ ਹੁੰਦੀਆਂ ਨੇ, ਕਈ ਵਾਰੀ ਕੁੜੀਆਂ ਹੋ ਜਾਂਦੀਆਂ ਨੇ ਨੂੰਹਾਂ ਦੇ, ਉਹਨਾਂ ਨੂੰ ਨਫ਼ਰਤ ਕਰਦੀਆਂ ਨੇ, ਉਹ ਆਪਣੀਆਂ ਨੂੰਹਾਂ ਨੂੰ ਵੀ ਕਈ ਵਾਰ ਨਫ਼ਰਤ ਕਰਦੀਆਂ ਨੇ, ਨੂੰਹਾਂ ਵੀ ਐਵੇਂ ਹੀ ਕਰਦੀਆਂ ਨੇ। ਉਹਨਾਂ ਨੂੰ ਦੁਨੀਆ 'ਚ ਸਭ ਤੋਂ ਭੈੜੀ ਜੇ ਕੋਈ ਚੀਜ਼ ਲੱਗਦੀ ਹੈ ਤਾਂ ਉਹਨਾਂ ਨੂੰ ਆਪਣੀ ਸੱਸ ਲੱਗਦੀ ਹੁੰਦੀ ਆ। ਬਹੁਤੀ ਵਾਰੀ ਇਹ ਚੀਜ਼ ਹੁੰਦੀ ਆ। ਹੋ ਸਕਦਾ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਫਰਕ ਪੈ ਗਿਆ, ਅੱਜ ਕੱਲ੍ਹ ਲੋਕੀ ਨੂੰਹਾਂ ਨੂੰ ਵੀ ਧੀਆਂ ਵਾਂਗੂ ਸਮਝਣ ਲੱਗ ਗਏ ਨੇ ਅਤੇ ਧੀਆਂ ਵੀ ਆਪਣੀਆਂ ਸੱਸਾਂ ਨੂੰ ਬਹੁਤ ਪਿਆਰ ਕਰਨ ਲੱਗ ਗਈਆਂ। ਪਰ ਕਿਤੇ ਨਾ ਕਿਤੇ ਫਿਰ ਵੀ ਜਿਹੜੀ ਸਾਡੀ ਸੋਚ ਆ ਨਾ, ਹਾਲੇ ਤੱਕ ਇਸੇ ਚੀਜ਼ 'ਤੇ ਖੜ੍ਹੀ ਆ। ਅਤੇ ਜੇ ਲੜਾਈ ਹੋ ਸਕਦੀ ਆ, ਮੈਨੂੰ ਲੱਗਦਾ ਜਾਂ ਤਾਂ ਛੋਟੀਆਂ ਮੋਟੀਆਂ ਚਾਬੀਆਂ ਦੀ ਚੌਧਰ ਹੁੰਦੀ ਆ ਵੀ ਮੇਰੇ ਹੱਥ 'ਚ ਕਦੋਂ ਆਉਣਗੀਆਂ। ਜਿੰਨਾ ਜਿੰਨਾ ਕੋਲੇ ਵੀ ਚਾਬੀਆਂ ਦੀ ਚੌਧਰ ਹੁੰਦੀ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਸਿਰ ਦੇ ਵਾਲ ਕਿੰਨੇ ਛੇਤੀ ਚਿੱਟੇ ਹੋ ਜਾਂਦੇ ਨੇ। ਕਿਹਨੂੰ ਕੀ ਦੇਣਾ, ਕਿਹਦੇ ਤੋਂ ਕੀ ਲੈਣਾ, ਕਿਵੇਂ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ ਨੇ, ਕਿਵੇਂ ਘਰ ਦੇ ਸਾਰੇ ਖਰਚੇ ਪੂਰੇ ਕਰਨੇ ਨੇ, ਇਹ ਸਭ ਤੋਂ ਜ਼ਿਆਦਾ ਉਹੀ ਬੰਦਾ ਭੁਗਤਦਾ ਜਿਹਦੇ ਹੱਥ 'ਚ ਚਾਬੀਆਂ ਹੁੰਦੀਆਂ ਨੇ। ਜਿੰਨਾ ਚਿਰ ਤੁਹਾਡੇ ਸਿਰਾਂ 'ਤੇ ਬਜ਼ੁਰਗ ਬੈਠੇ ਨੇ, ਚਾਹੇ ਉਹ ਤੁਹਾਡੀ ਸੱਸ ਹੈ, ਚਾਹੇ ਤੁਹਾਡਾ ਸਹੁਰਾ, ਤੁਹਾਨੂੰ ਘਰ ਪਰਿਵਾਰ ਦੀ, ਆਪਣੇ ਨਿਆਣਿਆਂ ਦੀ ਅੱਧੀ ਚਿੰਤਾ ਰਹਿ ਜਾਂਦੀ ਆ। ਜੇ ਕੋਈ ਦੋ ਕੁ ਕੌੜੇ ਬੋਲ ਬੋਲ ਲੈਂਦਾ ਨਾ, ਮੈਨੂੰ ਲੱਗਦਾ ਕਿ ਉਹ ਨਜ਼ਰਅੰਦਾਜ਼ ਵੀ ਕੀਤੇ ਜਾ ਸਕਦੇ ਹੁੰਦੇ ਨੇ। ਦਿਨ 'ਚ ਜੇ ਦਸ ਵਾਰ ਤੁਹਾਨੂੰ ਕੋਈ ਸਲਾਹੁੰਦਾ ਅਤੇ ਦੋ ਵਾਰ ਤੁਹਾਨੂੰ ਕੋਈ ਬੁਰਾ ਕਹਿੰਦਾ, ਤਾਂ ਇਹ ਐਡਾ ਵੱਡਾ ਮੁੱਦਾ ਨਹੀਂ ਹੈਗਾ ਕਿ ਵੀ ਅਸੀਂ ਉਹਨੂੰ ਆਪਣੀ ਜ਼ਿੰਦਗੀ ਨਾਲੋਂ ਕੀਮਤੀ ਜਾਂ ਫਿਰ ਉਸੇ ਮੁੱਦੇ ਨੂੰ ਮਤਲਬ ਪੂਰੇ ਦਿਨ ਦਾ ਮੁੱਦਾ ਬਣਾ ਲਈਏ। ਅਤੇ ਇੱਦਾਂ ਹੀ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਵੀ ਚਾਹੀਦਾ, ਸਾਡੀਆਂ ਸੱਸਾਂ ਨੂੰ ਵੀ, ਵੀ ਜੇ ਘਰ 'ਚ ਨਵੀਂ ਕੁੜੀ ਆਉਂਦੀ ਆ ਜਦੋਂ, ਉਹਨੂੰ ਘਰ ਦੇ ਤੌਰ ਤਰੀਕੇ ਸਿੱਖਣ ਨੂੰ ਥੋੜ੍ਹਾ ਜਿਹਾ ਵਕਤ ਲੱਗਦਾ, ਪਰ ਬਹੁਤ ਛੇਤੀ ਤਦ ਸਿੱਖ ਸਕਦੀ ਆ ਜੇ ਤੁਸੀਂ ਉਹਨੂੰ ਮੁਹੱਬਤ ਨਾਲ ਸਿਖਾਓ, ਉਹਨੂੰ ਪਿਆਰ ਨਾਲ ਇਹ ਚੀਜ਼ ਮਹਿਸੂਸ ਕਰਾਓ ਕਿ ਇਹ ਘਰ ਉਹਦਾ ਏ ਅਤੇ ਇਸ ਘਰ ਦਾ ਜੇ ਕੁਛ ਡੁੱਲਦਾ, ਕੁਛ ਗਵਾਚਦਾ ਜਾਂ ਕੁਛ ਨੁਕਸਾਨ ਹੁੰਦਾ, ਉਹ ਉਹਦਾ ਆਪਣਾ ਨੁਕਸਾਨ ਆ, ਨਾ ਕਿ ਅਸੀਂ ਉੱਥੇ ਇੱਕ ਦੂਜੇ ਦੇ ਵਿਰੁੱਧ ਖੜ੍ਹ ਜਾਣਾ। ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਸਾਨੂੰ ਨਾ ਜਨਾਨੀਆਂ ਨੂੰ ਆਪਣੇ ਮਸਲੇ ਵੀ ਹੱਲ ਨਹੀਂ ਕਰਨੇ ਆਉਂਦੇ। ਜੇ ਮੈਨੂੰ ਆਪਣੀ ਸੱਸ ਨਾਲ ਕੋਈ ਦਿੱਕਤ ਆ ਨਾ, ਪਤਾ ਨਹੀਂ ਕਿਉਂ ਮੈਂ ਆਪਣੇ ਘਰ ਵਾਲੇ ਨੂੰ ਕਹੂੰਗੀ, ਜਦ ਕਿ ਮੈਨੂੰ ਕਹਿਣੀ ਤਾਂ ਸਿੱਧੀ ਉਹਨੂੰ ਚਾਹੀਦੀ ਆ ਵੀ ਮੈਨੂੰ ਤੁਹਾਡੇ ਨਾਲ ਆਹ ਪ੍ਰੋਬਲਮ ਆ, ਮੈਨੂੰ ਤੁਹਾਡੀ ਆਹ ਚੀਜ਼ ਸਹੀ ਨਹੀਂ ਲੱਗਦੀ, ਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਠੀਕ ਕਰ ਲਈਏ ਜਾਂ ਤੁਸੀਂ ਥੋੜ੍ਹਾ ਜਿਹਾ ਇਹਦੇ 'ਚ ਸੁਧਾਰ ਕਰ ਲਓ। ਸੇਮ ਚੀਜ਼ ਬਜ਼ੁਰਗ ਕਰਦੇ ਨੇ, ਉਹ ਵੀ ਐਵੇਂ ਹੀ ਕਰਦੀਆਂ ਨੇ, ਉਹ ਆਪਣੇ ਘਰ ਵਾਲੇ ਨੂੰ ਦੱਸਣਗੀਆਂ। ਜੇ ਸਾਨੂੰ ਦਰਾਣੀ ਤੋਂ ਪ੍ਰੋਬਲਮ ਆ, ਉਹ ਸਾਨੂੰ ਨਹੀਂ ਦੱਸੇਗੀ, ਉਹ ਵੀ ਆਪਣੇ ਘਰ ਵਾਲੇ ਨੂੰ ਦੱਸੇਗੀ, ਜਦ ਕਿ ਹੱਲ ਉਹਨਾਂ ਕੋਲ ਨਹੀਂ ਹੁੰਦਾ, ਹੱਲ ਸਾਡੇ ਕੋਲ ਹੁੰਦਾ। ਅਤੇ ਘਰ ਦੇ ਮਸਲਿਆਂ 'ਚ ਅਸੀਂ ਜਿੰਨਾ ਜ਼ਿਆਦਾ ਬੰਦਿਆਂ ਨੂੰ ਸ਼ਾਮਿਲ ਕਰਦੇ ਰਵਾਂਗੇ ਨਾ, ਉਹ ਮਸਲੇ ਹੋਰ ਜ਼ਿਆਦਾ ਵਿਗੜ ਜਾਂਦੇ ਨੇ। ਫਿਰ ਲੋਕ ਕਹਿ ਦਿੰਦੇ ਆ ਵੀ ਸ ਪਹਿਲਾਂ ਸਭ ਕੁਛ ਠੀਕ ਸੀਗਾ, ਜਦੋਂ ਦੀਆਂ ਇਹ ਬਾਹਰਲੀਆਂ ਆਈਆਂ ਨੇ ਇਹਨਾਂ ਨੇ ਸਭ ਕੁਛ ਖਰਾਬ ਕਰਤਾ। ਜਦੋਂ ਕਿਸੇ ਨਵੇਂ ਘਰ 'ਚ ਜਾਓ, ਇਹ ਸੋਚ ਕੇ ਜਾਓ ਕਿ ਉਸ ਘਰ 'ਚ ਮੈਨੂੰ ਕਦੇ-ਕਦੇ ਉਵੇਂ ਦਾ ਮਾਹੌਲ ਨਹੀਂ ਮਿਲੂਗਾ ਜਿਹੜਾ ਮੇਰੇ ਪੇਕਿਆਂ 'ਚ ਸੀਗਾ। ਮੈਨੂੰ ਘਰ ਦੀਆਂ ਜ਼ਿੰਮੇਵਾਰੀਆਂ ਵੀ ਚੁੱਕਣੀਆਂ ਪੈ ਸਕਦੀਆਂ ਨੇ, ਮੈਨੂੰ ਕਦੇ-ਕਦੇ ਕਿਸੇ ਤੋਂ ਕੁਛ ਸੁਣਨਾ ਵੀ ਪੈ ਸਕਦਾ। ਅਤੇ ਜਿਹੜੇ ਘਰ 'ਚ ਬਜ਼ੁਰਗ ਹੁੰਦੇ ਨੇ, ਉਹਨਾਂ ਨੇ ਆਪਣਾ ਪਿਛਲਾ ਜਿਵੇਂ ਮਰਜ਼ੀ ਹੰਢਾਇਆ ਹੋਵੇ, ਉਹਨਾਂ ਨੂੰ ਵੀ ਚਾਹੀਦਾ ਕਿ ਨਵੀਂ ਪੀੜ੍ਹੀ ਦੇ ਮੁਤਾਬਕ ਥੋੜ੍ਹਾ ਜਿਹਾ ਆਪਣੇ ਆਪ ਨੂੰ ਜੇ ਤੁਸੀਂ ਢਾਲ ਲਵੋ ਨਾ, ਤਾਂ ਤੁਹਾਡੀ ਜ਼ਿੰਦਗੀ ਸੌਖੀ ਹੋ ਜਾਏਗੀ ਥੋੜ੍ਹੀ ਜਿਹੀ। ਆਪਾਂ ਹਰ ਚੀਜ਼ 'ਤੇ ਹਦਾਇਤ ਵੀ ਲਾਵਾਂਗੇ ਤਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਨਿਆਣੇ ਸਾਡੇ ਤੋਂ ਲੁਕਾਉਣ ਲੱਗ ਜਾਂਦੇ ਨੇ, ਉਹ ਆਪਣੇ ਫੈਸਲੇ ਸਾਡੇ ਤੋਂ ਲੁਕੋ ਕੇ ਕਰਨਗੇ, ਕਿਉਂਕਿ ਉਹਨਾਂ ਦੀ ਵੀ ਮਜਬੂਰੀ ਆ, ਉਹਨਾਂ ਨੇ ਵੀ ਨਵੇਂ ਢੰਗ ਨਾਲ, ਨਵੇਂ ਰੰਗ ਨਾਲ ਜ਼ਿੰਦਗੀ ਜਿਉਣੀ ਆ। ਅਤੇ ਮੁੱਕਦੀ ਗੱਲ ਇਹ ਆ ਕਿ ਹਰ ਬੰਦੇ ਨੂੰ ਪਤਾ ਜ਼ਿੰਦਗੀ ਇੱਕੋ ਵਾਰ ਮਿਲੀ ਆ, ਅਤੇ ਕਦੇ ਵੀ ਇਹਨੂੰ ਐਵੇਂ ਰਸੋਈ ਦੇ ਮਸਲਿਆਂ 'ਚ ਝਗੜ ਝਗੜ ਕੇ ਖਰਾਬ ਨਾ ਕਰੋ। ਕਿਸੇ ਨਾਲ ਤੁਹਾਡਾ ਮਿਜ਼ਾਜ ਨਹੀਂ ਮਿਲਦਾ, ਉਹਨੂੰ ਇਗਨੋਰ ਕਰਨਾ ਸਿੱਖੋ। ਜੇ ਫਿਰ ਵੀ ਇੰਨਾ ਕੁ ਲੱਗਦਾ ਕਿ ਬਹੁਤ ਜ਼ਿਆਦਾ ਦਿੱਕਤ ਆ, ਜਿਵੇਂ ਪਿਛਲੇ ਪ੍ਰੋਗਰਾਮ 'ਚ ਇੱਕ ਭੈਣ ਸੀਗੇ, ਉਹਨਾਂ ਨੇ ਲਿਖਿਆ, ਕਹਿੰਦੇ ਵੀ ਮੇਰੇ ਤੋਂ ਸਬਜ਼ੀ 'ਚੋਂ ਬਚੇ ਹੋਏ ਪੈਸੇ ਤੱਕ ਵੀ ਮੰਗ ਲਏ ਜਾਂਦੇ ਨੇ, ਹੈ ਨਾ। ਮੈਨੂੰ ਲੱਗਦਾ ਵੀ ਇੰਨੀ ਮੈਂਟਲ ਸਫੋਕੇਸ਼ਨ, ਇੰਨੀ ਤੰਗੀ ਵੀ ਅਸੀਂ ਕਾਹਦੇ ਲਈ ਕਿਸੇ ਨੂੰ ਦੇਣੀ ਆ। ਤੁਸੀਂ ਪੈਸਿਆਂ ਦੇ ਢੇਰ ਵੀ ਲਾ ਦਿਓ ਨਾ ਦੁਨੀਆ 'ਤੇ, ਤੁਸੀਂ ਸੋਨੇ ਦੀਆਂ ਕੰਧਾਂ ਵੀ ਖੜ੍ਹੀਆਂ ਕਰ ਦੇਵੋ, ਜਦੋਂ ਤੁਸੀਂ ਜਾਣਾ ਨਾ ਉਦੋਂ ਤਾਂ ਜਿਹੜਾ ਤਨ 'ਤੇ ਇੱਕ ਲੀੜਾ ਹੁੰਦਾ ਉਹ ਵੀ ਲੋਕ ਸਭ ਤੋਂ ਸਸਤਾ ਲੱਭਦੇ ਆ, ਅਤੇ ਦਰਜੀ ਨੂੰ ਕਹਿੰਦੇ ਆ ਕਿ ਕੱਚੀਆਂ ਹੀ ਸੀਣਾ ਲਾ ਦੇ, ਮਤਲਬ ਤੁਹਾਡੇ ਸਿਲਾਈ 'ਤੇ ਵੀ ਬੰਦਾ ਪੈਸੇ ਨਹੀਂ ਖਰਚਦਾ ਹੈਗਾ। ਅਤੇ ਫਿਰ ਇੱਥੇ ਕਾਹਦਾ ਮਾਣ ਆ, ਆਪਣਿਆਂ ਨਾਲ ਹੀ ਅਸੀਂ ਲੜੀ ਜਾਂਦੇ ਹਾਂ। ਆਪਣਿਆਂ ਨੂੰ ਜਿਨ੍ਹਾਂ ਨੂੰ ਅਸੀਂ ਸਕੂਨ ਦੇਣਾ, ਜਿਨ੍ਹਾਂ ਤੋਂ ਸਾਨੂੰ ਮੁਹੱਬਤ ਚਾਹੀਦੀ ਆ, ਉਹਨਾਂ ਨੂੰ ਸਾਰਾ ਦਿਨ ਅਸੀਂ ਮਾੜਾ ਬੋਲ ਬੋਲ ਕੇ ਆਪ ਵੀ ਕੁੜੀ ਜਾਂਦੇ ਹਾਂ, ਅਗਲੇ ਦਾ ਵੀ ਲਹੂ ਪੀ ਰੱਖਦੇ ਹਾਂ। ਫਿਰ ਅਸੀਂ ਕਹਿੰਦੇ ਹਾਂ ਵੀ ਅੱਧੀ ਆਮਦਨ ਤਾਂ ਜਿਹੜੀ ਉਹ ਦਵਾਈਆਂ 'ਤੇ ਚਲੀ ਗਈ, ਹੈ ਨਾ। ਜੇ ਜ਼ਿੰਦਗੀ ਜਿਉਣਾ ਚਾਹੁੰਦੇ ਹੋ ਨਾ, ਤਾਂ ਕਿਸੇ ਦਾ ਵੀ ਚੰਮ ਕਦੇ ਕੰਮ ਕਰੇ ਤੇ ਨਹੀਂ ਘਸਿਆ ਅੱਜ ਤੱਕ। ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਕਹਿੰਦੇ ਨੇ ਕਿ ਕੰਮ ਕਿਸਮਤ ਵਾਲਿਆਂ ਨੂੰ ਮਿਲਦਾ। ਅਤੇ ਜੇ ਤੁਸੀਂ ਸਭ ਕੁਛ ਕਰਕੇ ਖੁਸ਼ ਹੋ, ਕਿਸੇ ਨੇ ਵੱਧ ਕਰ ਲਿਆ, ਕਿਸੇ ਨੇ ਘੱਟ ਕਰ ਲਿਆ, ਮੋਟਿਵ ਰੱਖੋ ਮੈਂ ਖੁਸ਼ ਰਹਿਣਾ। ਮੈਨੂੰ ਅੱਜ ਦਿਨ 'ਚ ਚਾਰ ਕੰਮ ਵੱਧ ਵੀ ਕਰਨੇ ਪੈ ਗਏ, ਜਦੋਂ ਤੱਕ ਸਰੀਰ ਨਹੀਂ ਥੱਕਦਾ, ਐਵੇਂ ਮਨ ਨੂੰ ਕਾਹਤੋਂ ਅਕੇਵਾਂ ਦੇਈ ਜਾਣਾ ਕਿ ਮੈਨੂੰ ਕਰਨੇ ਪੈ ਗਏ। ਸਰੀਰ ਤਾਂ ਦੱਸ ਨਹੀਂ ਰਿਹਾ ਕਿ ਤੈਨੂੰ ਕਰਨੇ ਪੈ ਗਏ, ਮਨ ਹੀ ਦੱਸੀ ਜਾਂਦਾ ਮੈਨੂੰ ਕਰਨੇ ਪੈ ਗਏ, ਉਹਨੇ ਨਹੀਂ ਕੀਤੇ, ਹੈ ਨਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਨਿਕਲ ਕੇ ਜਾਓ, ਜ਼ਿੰਦਗੀ ਇੰਨੀ ਸੋਹਣੀ ਆ, ਹਰ ਇੱਕ ਦਿਨ ਨਵਾਂ ਚੜ੍ਹਦਾ, ਉਹਨੂੰ ਨਵੇਂ ਢੰਗ ਨਾਲ ਵੇਖੋ ਅਤੇ ਦੁਨੀਆ 'ਤੇ ਇਹੀ ਸੋਚੋ ਕਿ ਜੋ ਮੈਂ ਕਰਨ ਲਈ ਆਇਆ ਨਾ, ਉਹ ਕੋਈ ਨਹੀਂ ਕਰ ਸਕਦਾ। ਜੋ ਤੁਹਾਡੇ ਮਨ ਦੀ ਖੁਸ਼ੀ ਹੈ, ਜੋ ਤੁਹਾਡੇ ਤਨ ਦੀ ਖੁਸ਼ੀ ਹੈ, ਉਹਨੂੰ ਜਿਉਵੋ, ਉਸ ਢੰਗ ਨਾਲ ਰਹੋ, ਘਰਾਂ 'ਚ ਪਿਆਰ ਬਣਾ ਕੇ ਰੱਖੋ, ਕਿਉਂਕਿ ਪੂਰੀ ਦੁਨੀਆ ਘੁੰਮ ਕੇ ਜਿਹੜੀ ਛੱਤ ਥੱਲੇ ਤੁਸੀਂ ਵਾਪਸ ਆਉਣਾ, ਉਹ ਛੱਤ ਥੱਲੇ ਆਉਣ ਲਈ ਵਾਕਈ ਤੁਹਾਡਾ ਮਨ ਤਾਂਘਦਾ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਹਾਏ ਮੈਂ ਹੁਣ ਸ਼ਾਮ ਨੂੰ ਫੇਰ ਉਸੇ ਘਰ 'ਚ ਜਾਣਾ। ਇੱਦਾਂ ਦੀ ਚੀਜ਼ ਨਹੀਂ ਜ਼ਿੰਦਗੀ 'ਚ ਹੋਣੀ ਚਾਹੀਦੀ। ਖਾਸ ਕਰਕੇ ਜਨਾਨੀਆਂ ਆਪਸ ਵਿੱਚ ਮੁਹੱਬਤ ਬਣਾ ਕੇ ਰੱਖੋ, ਦੁਨੀਆ 'ਤੇ ਸੋਹਣੇ ਢੰਗ ਨਾਲ ਜਿਉਵੋ। ਅੱਜ ਦਾ ਵਿਚਾਰ ਇਹੀ ਸੀ, ਅਗਲੀ ਵਾਰ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।